ਮੈਂ ਪਿਛਲੇ ਸਾਲ ਹਜ਼ੂਰ ਸਾਹਿਬ ਗਿਆ ਸੀ ਸਾਈਕਲ ਤੇ ਜੀ, ਤੇ ਉਹ ਤੋਂ ਪਹਿਲਾਂ ਦਿੱਲੀ ਵੀ ਜੋ ਮੋਰਚਾ ਲੱਗਾ ਸੀ, ਦੋ ਵਾਰ ਉੱਥੇ ਗਿਆ ਸੀ। ਫਿਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਦਾ ਗਵਾਲੀਅਰ ਮਨਾਇਆ ਬੰਦੀ ਛੋੜ ਦਿਵਸ ਸਿੱਖ ਕੌਮ ਨੇ, ਉਦੋਂ ਵੀ ਮੈਂ ਗਵਾਲੀਅਰ ਸਾਈਕਲ ਤੇ ਗਿਆ ਸੀ। ਤੇ ਮੈਂ ਸਾਈਕਲ ਜਿਹੜਾ ਸੀ ਨਾ ਸ਼ਤਾਬਦੀ ਦੇ ਨਾਲ ਚਲਾਇਆ ਇੱਥੋਂ ਅੰਮ੍ਰਿਤਸਰ ਤੋਂ ਇੱਕ ਵਾਰ ਸਰਹੰਦ ਤੱਕ, ਜਿੱਥੇ ਜਿੱਥੇ ਸ਼ਤਾਬਦੀ ਰੁਕਦੀ ਉੱਥੇ ਜਾ ਕੇ ਮੈਂ ਰੁਕਿਆ। ਹੁੰਦਾ ਹੀ ਐਤਵਾਰ, ਪਰ ਇਹ ਆ ਵੀ ਨਹੀਂ ਕੋਈ ਜ਼ਿਆਦਾ ਨਹੀਂ ਹੋਇਆ ਔਖਾ। ਤੇ ਇਹ ਆ ਵੀ ਡੇਢ ਡੇਢ ਤੋਂ ਦੋ ਦੋ ਸੌ ਕਿਲੋਮੀਟਰ ਜੰਗਲ ਵੀ ਅਸੀਂ ਲੰਬੇ ਲੰਘਿਆ, ਪਹਾੜ ਵੀ ਬੜੇ ਬੜੇ ਵੱਡੇ, ਬੜੀਆਂ ਬੜੀਆਂ ਹੁੰਦੀਆਂ ਜਿਹੜੀਆਂ ਖਦਾਨਾਂ, ਹੋਰ ਵੀ ਕਈ ਕੁਛ, ਅ ਜਲੰਧਰ ਜਿਹੜਾ ਧੁੱਪਾਂ, ਮੀਂਹ, ਸਭ ਕੁਝ ਹੋਇਆ, ਪਰ ਮਹਾਰਾਜ ਨੂੰ ਕੋਈ ਕੁਝ ਨਹੀਂ ਕੋਈ ਇੰਨਾ ਫਰਕ ਪਿਆ। ਦਿਲ 'ਚ ਹੈਗਾ ਸੀ ਵੀ ਆਪਾਂ ਇਹ ਕਰਨਾ। ਮਹਾਰਾਜ ਦੇ ਜਿਹੜਾ ਮੱਥਾ ਟੇਕ ਕੇ ਗਏ, ਅਰਦਾਸ ਕਰਕੇ ਗਏ, ਉਹਨਾਂ ਨੇ ਜਿਹੜਾ ਸੀ ਇਹ ਕੀਤਾ। ਉਹ ਕਹਿੰਦੇ ਡੈਡੀ ਜਦੋਂ ਤੁਸੀਂ ਤੁਰੇ ਨਾ, ਲੋਕੀ ਕਹਿੰਦੇ ਹੁਣ ਨਹੀਂ ਮੰਗਲ ਸਿੰਘ ਮੁੜਦਾ, ਕਿਉਂਕਿ ਬ- ਬੜਾ ਵੱਡਾ ਕੰਮ ਸੀ। ਤੇ ਕਹਿੰਦੇ ਸੀ ਪਤਾ ਨਹੀਂ ਰਸਤੇ 'ਚ ਹੀ ਖੱਪ ਖੁੱਪ ਜਾਊਗਾ। ਤੇ ਇਹ ਥੋੜਾ ਬਹੁਤ ਘਰ ਦੇ ਨਹੀਂ ਸੀ ਤੁਰਨ ਦਿੰਦੇ ਜੀ, ਸਮਾਜ ਵੀ ਨਹੀਂ ਸੀ ਤੁਰਨ ਦਿੰਦਾ। ਕੋਈ ਕਹਿੰਦੇ ਵੀ ਬਜ਼ੁਰਗ ਆ, ਜਿਹਨੇ ਵੀ ਗੱਲ ਕਰੀ ਸੀ ਉਹ ਕਹਿੰਦਾ ਨਾ ਜਾਓ ਜੀ। ਦਰਬਾਰ ਸਾਹਿਬ ਵੀ ਮੈਂ ਸਵੇਰੇ ਸੱਤ ਵਜੇ ਆ ਜਾਣਾ, ਮੈਂ ਗਿਆਰਾਂ ਬਾਰਾਂ ਇੱਕ ਜਦੋਂ ਮੇਰਾ ਘਰੋਂ ਕੋਈ ਫੋਨ ਆਵੇ ਤਾਂ ਮੈਂ ਜਾਂਦਾ, ਉੱਥੇ ਵੀ ਸੇਵਾ ਸੁਵਾ ਲੱਗੀ ਰਹੀਦਾ।
ਕਿੰਨਾ ਹੁਣ ਤੱਕ ਕੁੱਲ ਸਮਾਂ ਕਿੰਨਾ ਲੱਗ ਚੁੱਕਾ?
ਤਰੇਹਠ ਕੁ ਦਿਨ ਲੱਗੇ ਆ ਜੀ।
ਤਰੇਹਠ ਦਿਨ ਲੱਗੇ?
ਹਾਂਜੀ।
ਤੇ ਕਦੋਂ ਸ਼ੁਰੂ ਕੀਤੀ ਸੀ?
ਸੋਲਾਂ ਅਪ੍ਰੈਲ ਨੂੰ ਜੀ।
ਇਹ ਤੇ ਵੇਖੋ ਜੀ ਸਾਡੀ ਖੁਸ਼ਕਿਸਮਤੀ ਆ ਕਿ ਇਹੋ ਜਿਹੀ ਰੂਹ ਨੂੰ ਅਸੀਂ ਜੀ ਆਇਆਂ ਕਹਿ ਰਹੇ ਹਾਂ, ਜਿਨ੍ਹਾਂ ਨੇ ਪੰਜ ਸਾਡੇ ਪਵਿੱਤਰ ਤਖਤਾਂ ਦੀ ਜਿਹੜੀ ਯਾਤਰਾ ਕਰਕੇ ਆਏ ਨੇ, ਸਾਈਕਲ ਤੇ ਯਾਤਰਾ ਕਰਕੇ ਆਏ ਆ, ਇਕੱਲੇ ਗਏ ਨੇ। ਇਸ ਭਾਵਨਾ ਨਾਲ, ਭਾਵਨਾ ਕੀ ਹੈ ਵੀ ਯਕੀਨ ਹੈ ਕਿ ਗੁਰੂ ਸਾਹਿਬ ਇਹਨਾਂ ਦੇ ਨਾਲ ਗਏ ਨੇ।
ਤੇ ਅਗਲੇ ਦਾ ਇਹੋ ਹੀ ਆ ਵੀ ਇਹਨੂੰ ਅਸੀਂ ਆਹ ਆਹ ਸਾਈਕਲ ਆ, ਇਹਨੂੰ ਮੇਰਾ ਤਾਂ ਵੈਸੇ ਇਰਾਦਾ ਵੀ ਇਹਨੂੰ ਪਾਕਿਸਤਾਨ ਵੀ ਲੈ ਕੇ ਜਾਵਾਂ ਜੀ, ਜੇ ਕਿਤੇ ਮੌਕਾ ਮਿਲ ਜੇ ਤੇ। ਹਾਂਜੀ, ਪਾਕਿਸਤਾਨ ਲੈ ਕੇ ਜਾਵਾਂ, ਤੇ ਜੇ ਨਹੀਂ ਲੈ ਜਾਇਆ ਗਿਆ ਤੇ ਫਿਰ ਇਹਨੂੰ ਨਾ ਮੈਂ ਇਹ 'ਤੇ ਲਿਖ ਲੁਖ ਕੇ ਜੋ ਜਿੱਤੀ ਆ ਮੇਰੇ ਨਾਲ ਯਾਤਰਾ ਕੀਤੀਆਂ, ਤੇ ਇਹਨੂੰ ਮੈਂ ਆਪਣੇ ਜਿਹੜਾ ਨਾ ਘਰ ਦੇ ਉੱਤੇ ਜਿਹੜਾ ਇਹਨੂੰ ਇਹਨੂੰ ਟੰਗੂਗਾ ਇਹਨੂੰ ਜੀ।
ਪੰਜ ਤਖ਼ਤਾਂ ਦੀ ਯਾਤਰਾ ਕਰ ਸਾਈਕਲ ਦੇ ਉੱਤੇ ਮੰਗਲ ਸਿੰਘ ਅੱਜ ਵਿਸ਼ੇਸ਼ ਤੌਰ ਤੇ ਗੁਰੂ ਨਗਰੀ ਵਿਖੇ ਵਾਪਸ ਪਰਤੇ ਨੇ, ਤਾਂ ਅੱਜ ਉਹਨਾਂ ਦਾ ਸਵਾਗਤ ਜਿਹੜਾ ਗੁਰੂ ਨਗਰੀ ਦੇ ਜੋ ਸਾਈਕਲਿਸਟ ਹੈਗੇ ਨੇ ਉਹਨਾਂ ਵੱਲੋਂ ਕੀਤਾ ਜਾ ਰਿਹਾ, ਤੇ ਨਾਲ ਜੋ ਟ੍ਰੈਫਿਕ ਪੁਲਿਸ ਮੁਲਾਜ਼ਮ ਦਲਜੀਤ ਸਿੰਘ ਜੋ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਪਹੁੰਚੇ ਨੇ ਉਹਨਾਂ ਦਾ ਸਨਮਾਨ ਕਰਨ ਲਈ। ਦੇਖ ਸਕਦੇ ਹੋ ਕਿ ਸਾਈਕਲ ਦੇ ਉੱਤੇ ਪੰਜ ਤਖਤ ਸਾਹਿਬ ਦੀ ਯਾਤਰਾ ਜਿਹੜੀ ਹੈ ਜੋ ਇਸ ਉਮਰੇ ਆ ਕੇ ਇਹਨਾਂ ਵੱਲੋਂ ਕੀਤੀ ਗਈ ਹੈ। ਹਾਲਾਂਕਿ ਬਹੁਤ ਔਖਾ ਹੁੰਦਾ, ਲੇਕਿਨ ਫਿਰ ਵੀ ਜਿਹੜਾ ਇਸ ਕੰਮ ਨੂੰ ਜਿਹੜਾ ਸਫਲ ਕਰ ਦਿਖਾਇਆ। ਤਾਂ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਮੰਗਲ ਸਿੰਘ ਜੀ ਸਾਡੇ ਨਾਲ ਮੌਜੂਦ ਹੈਗੇ ਨੇ। ਤਾਂ ਮੰਗਲ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ, ਕਦੋਂ ਤੁਹਾਨੂੰ ਇਹ ਲੱਗਾ ਕਿ ਸਾਈਕਲ ਦੇ ਉੱਤੇ ਪੰਜ ਤਖਤ ਸਾਹਿਬ ਦੀ ਜਿਹੜੀ ਯਾਤਰਾ ਜਿਹੜੀ ਆ ਕਰਨੀ ਚਾਹੀਦੀ ਹੈ?
ਹਾਂਜੀ, ਉਹ ਮੈਂ ਪਿਛਲੇ ਸਾਲ ਹਜ਼ੂਰ ਸਾਹਿਬ ਗਿਆ ਸੀ ਸਾਈਕਲ 'ਤੇ ਜੀ, ਤੇ ਉਹ ਤੋਂ ਪਹਿਲਾਂ ਦਿੱਲੀ ਵੀ ਜੋ ਮੋਰਚਾ ਲੱਗਾ ਸੀ ਦੋ ਵਾਰ ਉੱਥੇ ਗਿਆ ਸੀ। ਆਗਰੇ ਵੀ ਗਿਆ, ਜਦੋਂ ਆਗਰੇ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਨਾ ਜੀ ਸਿੱਖ ਕੌਮ ਨੇ, ਉਦੋਂ ਮੈਂ ਉਹ ਰਸਤੇ ਗਿਆ ਸੀ ਜਿੱਧਰ ਗੁਰੂ ਤੇਗ ਬਹਾਦਰ ਜੀ ਦੀ ਲੰਘੇ ਸੀ। ਫਿਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਦਾ ਗਵਾਲੀਅਰ ਮਨਾਇਆ ਬੰਦੀ ਛੋੜ ਦਿਵਸ ਸਿੱਖ ਕੌਮ ਨੇ, ਉਦੋਂ ਵੀ ਮੈਂ ਗਵਾਲੀਅਰ ਸਾਈਕਲ 'ਤੇ ਗਿਆ ਸੀ। ਪਹਿਲਾਂ ਵੀ ਚੌਦਾਂ ਪੰਦਰਾਂ 'ਚ ਡਰੱਗ ਤੇ ਡਰੱਗ ਮਾਫੀਆ ਦੇ ਵਿਰੁੱਧ ਮੈਂ ਸਾਰੇ ਪੰਜਾਬ 'ਚ ਸਾਈਕਲ ਯਾਤਰਾ ਕੀਤੀ, ਪੈਂਫਲੇਟ ਲਏ, ਸਕੂਲਾਂ, ਕਾਲਜਾਂ, ਹਸਪਤਾਲਾਂ 'ਚ ਪੈਂਫਲੇਟ ਵੀ ਵੰਡੇ ਮੈਂ। ਤੇ ਇੱਕ ਵਾਰ ਪੰਦਰਾਂ 'ਚ ਮੈਂ ਕੀਤੀ, ਉਦੋਂ ਮੈਨੂੰ ਨਾ ਮਾੜਾ ਜਿਹਾ ਇਹ ਲੱਗਾ ਵੀ ਸ਼ਤਾਬਦੀ ਗੱਡੀ ਜਿਹੜੀ ਚੱਲਦੀ ਆ ਸ਼ਤਾਬਦੀ, ਵੀ ਇਹ ਐਵੇਂ ਕਰੇਜ ਆ ਲੋਕਾਂ ਦਾ, ਕੋਈ ਲੋੜ ਲੋੜ ਵੀ ਹੈਗੀ ਆ, ਪਰ ਲੋੜ ਤੋਂ ਬਗੈਰ ਲੋਕ ਜਿਹੜਾ ਨਾ ਇਹਦਾ ਡਰਾਮਾ ਕਰਦੇ ਆ। ਕਿਉਂਕਿ ਮੈਂ ਉਦੋਂ ਨੌਕਰੀ ਕਰਦਾ ਨਾ, ਡਾਕਟਰ ਮਨਮੋਹਨ ਸਿੰਘ ਜਿਹੜਾ ਨਾ ਪ੍ਰਧਾਨ ਮੰਤਰੀ, ਉਹਦੀ ਭੈਣ ਭੈਣ ਦੇ ਹੋਟਲ 'ਚ ਮੈਂ ਨੌਕਰੀ ਕਰਦਾ ਸੀ। ਤੇ ਉਹਨੇ ਮੈਨੂੰ ਕਹਿਣਾ, ਮੰਗਲ ਸਿੰਘ ਜੀ ਸਾਡੀ ਟਿਕਟ ਬੁੱਕ ਕਰਾ ਦਿਓ। ਮੈਂ ਜਾ ਕੇ ਕਹਿਣਾ, ਆ ਕੇ ਕਹਿਣਾ ਜੀ ਟਿਕਟ ਬੁੱਕ ਨਹੀਂ ਹੋਈ। ਉਹਨਾਂ ਕਹਿਣਾ ਕੱਲ੍ਹ ਕਰਾ ਦਿਓ, ਕੱਲ੍ਹ ਨਹੀਂ ਹੋਈ ਪਰਸੋਂ ਕਰਾ ਦਿਓ, ਪਰਸੋਂ ਨਹੀਂ ਹੋਈ ਚੌਥ ਕਰਾ ਦਿਓ। ਮਤਲਬ ਇਹ ਉਹਨਾਂ ਨੂੰ ਜਾਣਦਾ ਨਹੀਂ ਕੰਮ, ਟਾਈਮ ਦਾ ਨਹੀਂ ਕੰਮ ਹੁੰਦਾ, ਉਹਨਾਂ ਦੇ ਇਹ ਹੁੰਦਾ ਵੀ ਜਾਣਾ ਸ਼ਤਾਬਦੀ ਤੇ ਸਾਡਾ ਨਾ ਟੌਰ ਨਹੀਂ ਬਣਦਾ। ਇਹ ਕਰਕੇ ਮੈਂ ਸਾਈਕਲ ਜਿਹੜਾ ਸੀ ਨਾ ਸ਼ਤਾਬਦੀ ਦੇ ਨਾਲ ਚਲਾਇਆ ਇੱਥੋਂ ਅੰਮ੍ਰਿਤਸਰ ਤੋਂ ਇੱਕ ਵਾਰ ਸਰਹੰਦ ਤੱਕ, ਜਿੱਥੇ ਜਿੱਥੇ ਸ਼ਤਾਬਦੀ ਰੁਕਦੀ ਉੱਥੇ ਜਾ ਕੇ ਮੈਂ ਰੁਕਿਆ। ਇੱਥੋਂ ਮੈਂ ਜਾ ਕੇ ਰੁਕਿਆ ਪਹਿਲਾਂ ਜਿਵੇਂ ਬਿਆਸ, ਫਗਵਾ ਅੱਗੇ ਜਲੰਧਰ, ਫਗਵਾੜਾ, ਲੁਧਿਆਣਾ, ਸਰਹੰਦ, ਦੋ ਸੌ ਕਿਲੋਮੀਟਰ ਲਾਗੇ ਹੈਗਾ। ਇੱਕ ਦਿਨ 'ਚ ਮੈਂ ਉਹ ਪੂਰਾ ਕਰ। ਇਹ ਕਰਕੇ ਜਿਹੜੀ ਸੀ ਇਹ ਸਾਈਕਲ ਦੀ ਜਿਹੜੀ ਸੀ ਜਾਂ ਇਹ ਜਿਹੜੀ ਇਹ ਮੈਨੂੰ ਲਾ ਲਓ ਵੀ ਜਦੋਂ ਪਹਿਲਾਂ ਤੋਂ ਹੀ ਮੈਂ ਸਰਕਾਰੀ ਨੌਕਰੀ ਕੀਤੀ ਉਦੋਂ ਮੈਂ ਸਾਈਕਲ 'ਤੇ ਹੀ ਰਿਹਾ। ਹਾਂ, ਇਹ ਕਰਕੇ ਸਾਈਕਲ ਇਹ ਯਾਤਰਾ ਜਿਹੜੀ ਆ ਇਹ ਪਹਿਲਾਂ ਕੀਤੀਆਂ ਸੀ, ਇਹ ਥੋੜ੍ਹੀ ਜਿਹੀ ਵੱਡੀ ਸੀ, ਇਹ ਵੀ ਫਿਰ ਮਹਾਰਾਜ ਨੇ ਉਪਰਾਲਾ ਦਿੱਤਾ ਵੀ ਇਹ ਵੀ ਕਰ ਲਾ।
ਪਰ ਪਹਿਲਾਂ ਤੇ ਤੁਸੀਂ ਆਪਣੇ ਬਾਰੇ ਦੱਸੋ, ਕਿੰਨੀ ਉਮਰ ਆ, ਇਸ ਉਮਰ ਦੇ ਵਿੱਚ ਕਿੰਨੀ ਕੁ ਦਿੱਕਤ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪਿਆ ਜਦੋਂ ਸਾਈਕਲ ਤੇ ਤੁਸੀਂ ਯਾਤਰਾ ਕਰਦੇ ਸੀਗੇ, ਰਸਤੇ ਦੇ ਵਿੱਚ ਕਈ ਵਾਰ ਮੀਂਹ, ਹਨੇਰੀ, ਤੂਫਾਨ ਵੀ ਜਦੋਂ ਕਈ ਵਾਰ ਆਉਂਦਾ ਤਾਂ ਕਿੰਨਾ ਔਖਾ ਹੋ ਜਾਂਦਾ?
ਔਖਾ ਜਿਹਾ ਹੁੰਦਾ ਹੀ ਐਤਵਾਰ, ਪਰ ਇਹ ਆ ਵੀ ਨਹੀਂ ਕੋਈ ਜ਼ਿਆਦਾ ਨਹੀਂ ਹੋਇਆ ਔਖਾ। ਤੇ ਇਹ ਆ ਵੀ ਡੇਢ ਡੇਢ ਤੋਂ ਦੋ ਦੋ ਸੌ ਕਿਲੋਮੀਟਰ ਜੰਗਲ ਵੀ ਅਸੀਂ ਲੰਬੇ ਲੰਘਿਆ, ਪਹਾੜ ਵੀ ਬੜੇ ਬੜੇ ਵੱਡੇ, ਬੜੀਆਂ ਬੜੀਆਂ ਹੁੰਦੀਆਂ ਜਿਹੜੀਆਂ ਖਦਾਨਾਂ, ਹੋਰ ਵੀ ਕਈ ਕੁਝ, ਜਲੰਧਰ ਧੁੱਪਾਂ, ਮੀਂਹ, ਸਭ ਕੁਝ ਹੋਇਆ, ਪਰ ਮਹਾਰਾਜ ਨੇ ਕੁਝ ਕੁਝ ਨਹੀਂ ਕੋਈ ਇੰਨਾ ਫਰਕ ਪਿਆ। ਦਿਲ 'ਚ ਹੈਗਾ ਸੀ ਵੀ ਆਪਾਂ ਇਹ ਕਰਨਾ। ਮਹਾਰਾਜ ਦੇ ਜਿਹੜਾ ਮੱਥਾ ਟੇਕ ਕੇ ਗਏ, ਅਰਦਾਸ ਕਰਕੇ ਗਏ, ਉਹਨਾਂ ਨੇ ਜਿਹੜਾ ਸੀ ਇਹ ਕੀਤਾ, ਕੋਈ ਵੱਡੀ ਨਹੀਂ। ਬਾਕੀ ਇਹ ਵੀ ਇਹ ਗੱਲ ਤੇ ਹੁੰਦਾ, ਮੈਂ ਆਪਣੇ ਘਰਦਿਆਂ ਨੂੰ ਨਹੀਂ ਦੱਸਿਆ ਪਹਿਲਾਂ। ਘਰ ਦੀ ਨੂੰ ਮੈਂ ਪੰਜ ਦਿਨ ਪਹਿਲਾਂ ਦੱਸਿਆ ਵੀ ਮੈਂ ਜਾਣਾ, ਮੁੰਡੇ ਨੂੰ ਤੇ ਕੁੜੀ ਨੂੰ ਮੈਂ ਦੱਸਿਆ ਨਹੀਂ, ਮੈਨੂੰ ਪਤਾ ਇਹਨਾਂ ਰੋਕ ਦੇਣਾ। ਤੇ ਪਰ ਫਿਰ ਵੀ ਨਾ ਉਹ ਮੈਂ ਤੁਰ ਗਿਆ ਜੀ, ਮਹਾਰਾਜ ਦਾ ਹੁਕਮ ਸੀ ਜੀ।
ਮਤਲਬ ਘਰਦਿਆਂ ਤੋਂ ਚੋਰੀ ਜਿਹੜਾ, ਆਪਣੇ ਬੱਚਿਆਂ ਤੋਂ ਚੋਰੀ ਜਿਹੜਾ ਤੁਸੀਂ ਇਦਾਂ
ਹਾਂ ਤੇਰੀ ਮੈਨੂੰ ਪਤਾ ਸੀ, ਮੈਨੂੰ ਕੋਈ ਵੀ ਨਹੀਂ ਸੀ ਕਹਿੰਦਾ ਵੀ, ਕੋਈ ਵੀ ਹਾਮੀ ਨਹੀਂ ਸੀ ਭਰਦਾ। ਕਿਸੇ ਨਾਲ ਮੈਂ ਗੱਲ ਕਰਦਾ, ਕੋਈ ਨਹੀਂ ਹਾਮੀ ਭਰਦਾ, ਕਹਿੰਦੇ ਨਹੀਂ ਇਹ ਨਹੀਂ, ਇਹ ਲੋੜ ਨਹੀਂ ਹੈਗੀ, ਇਹ ਵੀ ਇਹ ਜਿਹੜੀ ਹੈ ਤੁਸੀਂ ਹੁਣ ਵੱਡੇ ਹੋ ਗਏ ਜੇ, ਬਜ਼ੁਰਗ ਜੇ, ਤੁਹਾਨੂੰ ਨਹੀਂ ਇਹ ਕੰਮ ਕਰਨਾ ਚਾਹੀਦਾ। ਮੇਰੀ ਕੁੜੀ ਨੇ ਤੇ ਮੈਨੂੰ ਟੈਲੀਫੋਨ ਕੀਤਾ, ਕਹਿੰਦੀ ਵੀ ਇੱਥੇ ਜੰਗ ਲੱਗ ਗਈ ਪੰਜਾਬ 'ਚ, ਤੇ ਮੈਂ ਉਦੋਂ ਹਜੂਰ ਸਾਹਿਬ ਹਾਂ ਲਾਗੇ ਹਾਂ। ਉਹ ਕਹਿੰਦੀ ਡੈਡੀ ਜਦੋਂ ਤੁਸੀਂ ਤੁਰੇ ਨਾ, ਲੋਕੀ ਕਹਿੰਦੇ ਹੁਣ ਨਹੀਂ ਮੰਗਲ ਸਿੰਘ ਮੁੜਦਾ, ਕਿਉਂਕਿ ਬੜਾ ਵੱਡਾ ਕੰਮ ਸੀ, ਤੇ ਕਹਿੰਦੇ ਸੀ ਪਤਾ ਨਹੀਂ ਰਸਤੇ 'ਚ ਹੀ ਖੱਪ ਖੁੱਪ ਜਾਊਗਾ। ਕਹਿੰਦੀ ਹੁਣ ਜੰਗ ਲੱਗ ਗਈ ਪੰਜਾਬ 'ਚ, ਹੁਣ ਕਹਿੰਦੇ ਮੰਗਲ ਸਿੰਘ ਨਹੀਂ ਮਰਦਾ ਹੈਂ। ਇਹ ਕਰਕੇ ਜਿਹੜੀ ਆ ਇਹ ਜਿਹੜੀ ਮਹਾਰਾਜ ਦਾ ਸਾਡਾ ਹੁਕਮ ਸੀ ਤੇ ਅਸੀਂ ਤੁਰ ਗਏ। ਤੇ ਇਹ ਥੋੜ੍ਹਾ ਬਹੁਤ ਘਰ ਦੇ ਨਹੀਂ ਸੀ ਤੁਰਨ ਦਿੰਦੇ ਜੀ, ਸਮਾਜ ਵੀ ਨਹੀਂ ਸੀ ਤੁਰਨ ਦਿੰਦਾ, ਕੋਈ ਕਹਿੰਦੇ ਵੀ ਬਜ਼ੁਰਗ ਆ, ਜਿਹਨੇ ਵੀ ਗੱਲ ਕਰੀ ਸੀ ਉਹ ਕਹਿੰਦਾ ਨਾ ਜਾਓ ਜੀ, ਕਿਉਂਕਿ ਬਹੁਤ ਲੰਮਾ, ਬਹੁਤ ਸੰਘਰਸ਼, ਬਹੁਤ ਜ਼ਿਆਦਾ ਵੱਡਾ ਔਖਾ ਕੰਮ ਹੈ, ਨਿੱਕਾ ਕੰਮ ਨਹੀਂ ਹੈਗਾ। ਤੇ ਇਹ ਚਲੋ ਮਹਾਰਾਜ ਲੈ ਗਿਆ ਜੀ।
ਮੰਗਲ ਜੀ, ਤੁਹਾਡੀ ਉਮਰ ਕਿੰਨੀ ਹੈ?
ਛਿਆਹਠ ਸਾਲ ਜੀ।
ਛਿਆਹਠ ਸਾਲ ਦੀ ਉਮਰ ਹੈ। ਅਕਸਰ ਜੇ ਆਪਾਂ ਗੱਲ ਕਰੀਏ ਤਾਂ ਜਿਹੜੇ ਬਾਕੀ ਵੀ ਬਜ਼ੁਰਗਾਂ ਦੀ ਗੱਲ ਕਰੀਏ, ਜ਼ਿਆਦਾਤਰ ਕੀ ਹੁੰਦਾ ਕਿ ਇੱਕ ਧਾਰਨਾ ਬਣੀ ਹੈ ਕਿ ਉਮਰ ਹੋ ਗਈ ਆ, ਘਰ ਬਹਿਣਾ, ਜੇਕਰ ਗੋਡੇ ਹੱਡ ਗੋਡੇ ਦੁਖਦੇ ਨੇ ਜਾਂ ਇਦਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ। ਹਾਲਾਂਕਿ ਜੇ ਆਪਾਂ ਨੌਜਵਾਨਾਂ ਦੀ ਵੀ ਗੱਲ ਕਰੀਏ ਤਾਂ ਅੱਜ ਦੇ ਸਮੇਂ 'ਚ ਉਹ ਵੀ ਸਾਈਕਲ ਮੇਰੇ ਹਿਸਾਬ ਨਾਲ ਭੁੱਲ ਹੀ ਚੁੱਕੇ ਨੇ ਕਿ ਸਾਈਕਲ ਨਾਂ ਦੀ ਵੀ ਚੀਜ਼ ਹੋਏਗੀ।
ਨਹੀਂ, ਉਹ ਤਾਂ ਗੱਲ ਠੀਕ ਹੈ, ਮੈਂ ਬਿਮਾਰ ਨਹੀਂ ਰਹਿੰਦਾ ਜੀ। ਮੈਂ ਮੈਂ ਸਾਈਕਲ ਤੁਹਾਨੂੰ ਦੱਸਿਆ ਪਹਿਲਾਂ ਹੀ ਚਲਾਉਣਾ, ਹੋਰ ਵੀ ਮੈਂ ਬੜੇ ਸੋਸ਼ਲ ਕੰਮ ਕਰਦਾ। ਦਰਬਾਰ ਸਾਹਿਬ ਵੀ ਮੈਂ ਸਵੇਰੇ ਸੱਤ ਵਜੇ ਆ ਜਾਣਾ, ਮੈਂ ਗਿਆਰਾਂ ਬਾਰਾਂ ਇੱਕ ਜਦੋਂ ਮੇਰਾ ਘਰੋਂ ਕੋਈ ਫੋਨ ਆਵੇ ਤਾਂ ਮੈਂ ਜਾਂਦਾ, ਉੱਥੇ ਵੀ ਸੇਵਾ ਸੂਵਾ ਲੱਗੀ ਰਹੀਦਾ। ਸਰੀਰ ਜਿਹੜਾ ਉਹ ਕੰਮ ਕਰਦਾ ਸੀ। ਦੂਜੀ ਗੱਲ, ਜਦੋਂ ਮੈਂ ਜਾਣਾ ਵੇਖ ਜੀ ਵੱਡੇ ਤੇ ਸੰਘਰਸ਼ ਤੇ, ਮੈਂ ਮਹੀਨਾ ਪਹਿਲਾਂ ਸ਼ੁਰੂ ਕਰ ਦਿੰਦਾ ਜੀ ਵਾਹੇ ਸੌ ਸੌ ਕਿਲੋਮੀਟਰ ਦੇ ਲਾਗੇ ਸਾਈਕਲ ਚਲਾਉਣਾ ਜੀ ਮੈਂ ਉੱਥੇ ਰੋਜ਼ ਹੀ, ਤਾਂ ਕਰਕੇ ਟਾਈਮ ਨਾ ਬਣ ਜੇ, ਤਾਂ ਕਰਕੇ ਜੇ ਜਿਹੜੀ ਕੋਈ ਮਸਲ ਮੁਸਲ ਨਾ ਮੇਰਾ ਖਰਾਬ ਹੋ ਜੇ ਰਸਤੇ 'ਚ, ਜਾਂ ਮੈਨੂੰ ਕੋਈ ਪ੍ਰੋਬਲਮ ਨਾ ਆਵੇ, ਉਹ ਮੈਂ ਜਿਹੜੀ ਸਾਰੀ ਪੂਰੀ ਪੂਰੀ ਪ੍ਰੈਕਟਿਸ ਵੀ ਕਰਦਾ ਪਹਿਲਾਂ ਜੀ। ਇਹ ਨਹੀਂ ਵੀ ਸਾਈਕਲ ਚੁੱਕ ਕੇ ਹੁਣ ਤੁਰ ਪਿਆ।
ਮੰਗਲ ਜੀ, ਕਿੰਨਾ ਸਮਾਂ ਲੱਗਾ ਪੰਜ ਤਖ਼ਤਾਂ ਦੀ ਇਸ ਯਾਤਰਾ ਨੂੰ, ਕਿੰਨਾ ਹੁਣ ਤੱਕ ਕੁੱਲ ਸਮਾਂ ਕਿੰਨਾ ਲੱਗ ਚੁੱਕਾ?
ਤਰੇਹਠ ਕੁ ਦਿਨ ਲੱਗੇ ਆ ਜੀ।
ਤਰੇਹਠ ਦਿਨ ਲੱਗੇ?
ਹਾਂਜੀ।
ਜੀ, ਤਾਂ ਕਦੋਂ ਸ਼ੁਰੂ ਕੀਤੀ ਸੀ?
ਸੋਲਾਂ ਅਪ੍ਰੈਲ ਨੂੰ ਜੀ।
ਸੋਲਾਂ ਅਪ੍ਰੈਲ ਨੂੰ ਸ਼ੁਰੂ ਕੀਤੀ ਸੀ ਤਾਂ ਅੱਜ ਜਾ ਕੇ
ਸਤਾਰਾਂ ਸਤਾਰਾਂ ਜੂਨ ਨੂੰ ਖਤਮ ਹੋਈ ਹੈ ਜੀ। ਹਾਂਜੀ ਹਾਂਜੀ।
ਤਾਂ ਤੁਸੀਂ ਇੱਥੇ ਸਨਮਾਨਿਤ ਕਰਨ ਵਾਸਤੇ
ਪੰਜ ਹਜ਼ਾਰ ਤੋਂ ਵੱਧ ਕਿਲੋਮੀਟਰ ਚੱਲੇ ਆ, ਪੰਜ ਹਜ਼ਾਰ ਕਿਲੋਮੀਟਰ ਤੋਂ ਵੱਧ ਆਏ ਨੇ ਚੱਲ ਕੇ।
ਤਾਂ ਅੱਜ ਤੁਸੀਂ ਇਹਨਾਂ ਦਾ ਸਨਮਾਨ ਕਰ ਰਹੇ ਹੋ ਇੱਥੇ, ਕਿੰਨੀ ਕੁ ਵਧੀਆ ਗੱਲ, ਕਿਉਂਕਿ ਪੰਜ ਤਖ਼ਤਾਂ ਦੀ ਯਾਤਰਾ ਅਕਸਰ ਤਾਂ ਲੋਕ ਗੱਡੀਆਂ ਦੇ ਉੱਤੇ ਵੀ ਨਹੀਂ ਜਾਂਦੇ ਛੇਤੀ ਕਿਤੇ, ਇਹ ਸਾਈਕਲ ਦੇ ਉੱਤੇ ਗਏ ਨੇ, ਉਹ ਵੀ ਛਿਆਹਠ ਸਾਲ ਦੀ ਉਮਰ ਦੇ ਵਿੱਚ।
ਇਹ ਤੇ ਵੇਖੋ ਜੀ, ਸਾਡੀ ਖੁਸ਼ਕਿਸਮਤੀ ਆ ਕਿ ਇਹੋ ਜਿਹੀ ਰੂਹ ਨੂੰ ਅਸੀਂ ਜੀ ਆਇਆਂ ਕਹਿ ਰਹੇ ਹਾਂ, ਜਿਨ੍ਹਾਂ ਨੇ ਪੰਜ ਸਾਡੇ ਪਵਿੱਤਰ ਤਖ਼ਤਾਂ ਦੀ ਜਿਹੜੀ ਯਾਤਰਾ ਕਰਕੇ ਆਏ ਨੇ, ਸਾਈਕਲ ਤੇ ਯਾਤਰਾ ਕਰਕੇ ਆਏ ਆ, ਇਕੱਲੇ ਗਏ ਨੇ। ਇਸ ਭਾਵਨਾ ਨਾਲ, ਭਾਵਨਾ ਕੀ ਹੈ ਵੀ ਯਕੀਨ ਹੈ ਕਿ ਗੁਰੂ ਸਾਹਿਬ ਇਹਨਾਂ ਦੇ ਨਾਲ ਗਏ ਨੇ, ਕਿਉਂਕਿ ਇਹਨਾਂ ਨੂੰ ਰਸਤੇ 'ਚ ਕਿਸੇ ਤਰ੍ਹਾਂ ਦੀ ਕੋਈ ਔਕੜ ਨਹੀਂ ਆਈ। ਪਹਾੜ ਵੀ ਰਸਤੇ 'ਚ ਆਏ ਨੇ, ਜੰਗਲ ਵੀ ਆਏ ਨੇ ਬੜੇ ਬੜੇ ਵੱਡੇ, ਜਿੱਥੇ ਕਿ ਇਹ ਦੱਸਣ ਡਿਆ ਵੀ ਲਿਖਿਆ ਸੀ ਵੀ ਇੱਥੇ ਪਤਾ ਨਹੀਂ ਕਿੰਨੇ ਸ਼ੇਰ ਹੈਗੇ ਇਸ ਜੰਗਲ ਦੇ ਵਿੱਚ, ਤੇ ਉੱਤੋਂ ਵੀ ਇਹ ਬਿਨਾਂ ਕਿਸੇ ਮੁਸ਼ਕਲ ਤੋਂ। ਇਹ ਹੁਣੇ ਦੱਸ ਰਹੇ ਸੀ ਵੀ ਮੈਨੂੰ ਕੋਈ ਰਸਤੇ 'ਚ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਆਈ, ਕੋਈ ਮੈਂ ਗੋਲੀ ਨਾਲ ਲੈ ਕੇ ਨਹੀਂ ਗਿਆ ਤੇ ਕੋਈ ਮੈਨੂੰ ਖਾਣ ਦੀ ਲੋੜ ਨਹੀਂ ਪਈ। ਇਹੋ ਜਿਹੀ ਪਵਿੱਤਰ ਰੂਹ ਦਾ ਜਿਹੜਾ ਵਾ ਉਹ ਦਰਸ਼ਨ ਕਰਨੇ ਹੀ ਆਪਣੇ ਆਪ 'ਚ ਇੱਕ ਮਹਾਨ ਕਾਰਜ ਹੁੰਦਾ। ਇਸ ਕਰਕੇ ਹੀ ਸਾਰੇ ਟਰਬੋਨੇਟਰ ਗਰੁੱਪ ਆ, ਅਸੀਂ ਵੀ ਸਾਈਕਲਿੰਗ ਕਰਦੇ ਆ। ਸਾਡੇ ਮਨ 'ਚ ਖਾਹਿਸ਼ ਸੀ ਕਿ ਅਸੀਂ ਇਹਨਾਂ ਦੇ ਇੱਥੇ ਆਣ ਕੇ ਜੀ ਆਇਆਂ ਸਵਾਗਤ ਕਰੀਏ।
ਤਾਂ ਅੱਜ ਮਿਲ ਕੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਸਭ?
ਬਹੁਤ ਖੁਸ਼ੀ ਹੈ ਜੀ ਮਿਲ ਕੇ ਜੀ। ਮੇਰੇ ਤੇ ਰਿਸ਼ਤੇਦਾਰ ਨੇ, ਮੇਰੇ ਬਹੁਤ ਸਤਿਕਾਰਯੋਗ ਕੁੜਮ ਸਾਹਿਬ ਨੇ, ਤੇ ਉਸ ਕਰਕੇ ਬਹੁਤ ਹੀ ਜ਼ਿਆਦਾ ਖੁਸ਼ੀ ਆ ਕਿ ਇਸ ਤੋਂ ਬਾਅਦ ਖੁਸ਼ੀ ਦੀ ਕੋਈ ਬਿਆਨ ਨਹੀਂ ਕੀਤੀ ਜਾ ਸਕਦੀ। ਨਹੀਂ।
ਮੰਗਲ ਜੀ, ਅੱਗੋਂ ਕੀ ਹੋਰ ਕੀ ਟੀਚਾ ਤੁਸੀਂ ਅੱਗੋਂ ਲੈ ਕੇ ਚੱਲਦੇ ਹੋ, ਕਿਉਂਕਿ ਪੰਜ ਤਖ਼ਤਾਂ ਦੀ ਤਾਂ ਤੁਸੀਂ ਦਰਸ਼ਨ ਦਿਦਾਰੇ ਕਰ ਲਈ, ਯਾਤਰਾ ਕਰ ਲਈ, ਹੁਣ ਅੱਗੋਂ ਕੀ ਸੋਚਿਆ?
ਉਹ ਪਹਿਲਾਂ ਮੈਂ ਇਹਨਾਂ ਦੀ ਗੱਲ ਤੇ ਥੋੜ੍ਹਾ ਜਿਹਾ ਦੱਸਦਾ ਵੀ ਇਹ ਕੁੜਮ ਸਾਹਿਬ, ਅੱਛਾ ਹਾਂਜੀ, ਮੈਨੂੰ ਲੱਗਾ ਵੀ ਇੱਕ ਵਾਰ ਇਹਨਾਂ ਸਾਡੀ ਪਹਿਲਾਂ ਇੱਜ਼ਤ ਕੀਤੀ ਸੀ ਤੇ ਇੱਕ ਅੱਜ ਕੀਤੀ ਹੈ ਜੀ, ਹੈਂ, ਤੇ ਬਹੁਤ ਇਹਨਾਂ ਨੇ ਸਾਡਾ ਮਾਣ ਕੀਤਾ, ਚਲੋ ਅਸੀਂ ਵੀ ਖੁਸ਼ ਹਾਂ। ਤੇ ਅਗਲੇ ਦਾ ਇਹੋ ਹੀ ਆ ਵੀ ਇਹਨੂੰ ਅਸੀਂ ਆਹ ਆਹ ਸਾਈਕਲ ਆ, ਇਹਨੂੰ ਮੇਰਾ ਤਾਂ ਵੈਸੇ ਇਰਾਦਾ ਵੀ ਇਹਨੂੰ ਪਾਕਿਸਤਾਨ ਵੀ ਲੈ ਕੇ ਜਾਵਾਂ ਜੀ, ਜੇ ਕਿਤੇ ਮੌਕਾ ਮਿਲ ਜੇ ਤੇ। ਹਾਂਜੀ, ਪਾਕਿਸਤਾਨ ਲੈ ਕੇ ਜਾਵਾਂ। ਤੇ।